ਪਿੰਡ ਹਿੰਮਤਪੁਰੇ ਦੇ ਵਿੱਚ ਖੜੇ ਹੋਏ ਆ, ਜਿੱਥੇ ਕਿ suar ਨੇ ਅਟੈਕ ਕੀਤਾ। ਆਜੋ ਫਿਰ ਸਾਰੀ ਗੱਲਬਾਤ ਕਰਦੇ ਹਾਂ ਮਜ਼ਦੂਰ ਭਰਾ ਨਾਲ। ਵੀਡੀਓ ਤੇ ਬਣੇ ਰਹੋ ਐਂਡ ਤੱਕ ਦੇਖਿਓ। ਚੰਗੀ ਲੱਗੀ ਮਜ਼ਦੂਰ ਭਰਾ ਦੇ ਨਾਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਜੋ ਜੀ। ਲਓ ਜੀ ਦੋਸਤੋ, ਪੰਜਾਬ ਦੇ ਉਸ ਪਿੰਡ ਦੇ ਵਿੱਚ ਬੈਠੇ ਹੋਏ ਆ ਜਿੱਥੇ ਕਿ ਤੁਸੀਂ ਅਕਸਰ ਹੀ ਰਾਤ ਨੂੰ ਤਾਂ ਡ ਰ ਦਾ ਮਾਹੌਲ ਜਾਨਵਰਾਂ ਤੋਂ ਸੁਣਿਆ ਹੋਊਗਾ, ਪਰ ਇਸ ਪਿੰਡ ਦੇ ਵਿੱਚ ਦਿਨੇ ਹੀ ਇੰਨਾ ਡ ਰ ਦਾ ਮਾਹੌਲ ਬਣਿਆ ਹੋਇਆ ਕਿ ਕਿਸਾਨ ਭਰਾ, ਮਜ਼ਦੂਰ ਭਰਾ ਖੇਤਾਂ ਦੇ ਵਿੱਚ ਜਾਣੋਂ ਡ ਰ ਰਹੇ ਆ। ਤਾਂ ਉੱਥੇ ਹੀ ਤੁਸੀਂ ਇੱਕ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਦੇਖੀ ਹੋਣੀ ਆ, ਤਾਂ ਆਪਾਂ ਤੁਹਾਨੂੰ ਉਹ ਵੀਡੀਓ ਵਾਇਰਲ ਦਿਖਾਉਣੇ ਆ। ਤੇ ਅੱਜ ਜਿਹੜੇ ਪਿੰਡ ਦੀ ਉਹ ਵੀਡੀਓ ਵਾਇਰਲ ਸੀ, ਤੇ ਇਹ ਜਿਹੜੀ ਵੀਡੀਓ ਸੀਗੀ ਜੀ, ਇਹ ਤੁਹਾਨੂੰ ਦੱਸ ਦਈਏ, ਇਹ ਸੀਗੀ ਪੰਜਾਬ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਹਿੰਮਤਪੁਰੇ ਦੀ। ਉੱਥੇ ਆਪਾਂ ਮੌਕੇ ਦੇ ਉਹਨਾਂ ਹੀ ਮਜ਼ਦੂਰ ਭਰਾਵਾਂ ਕੋਲੇ ਬੈਠੇ ਹੋਏ ਅੱਜ, ਉਹਨਾਂ ਦੇ ਘਰੇ ਗਏ ਹੋਏ ਆ, ਤਾਂ ਕਿ ਆਪਾਂ ਨੂੰ ਪੂਰਾ ਇਸ ਬਾਰੇ ਪਤਾ ਲੱਗ ਸਕੇ ਵੀ ਕੀ ਮਾਮਲਾ ਸੀ, ਕਿਹੜੇ ਜਾਨਵਰ ਨੇ ਖਾਧਾ, ਕੀ ਮਾਹੌਲ ਸੀਗਾ। ਤਾਂ ਸਾਰੀ ਜਾਣਕਾਰੀ ਲੈਣੇ ਆ। ਨਾਲ ਹੈ ਬਾਈ ਜੀ, ਜਿਨ੍ਹਾਂ ਦਾ ਕਿ ਸੀਜ਼ਨ ਦਾ ਸਮਾਂ ਸੀਗਾ ਤੇ ਉੱਤੋਂ ਜੀ ਆਹ ਹੱਥਾਂ ਦਾ ਐਡਾ ਵੱਡਾ ਨੁਕਸਾਨ ਕਰਾ ਕੇ ਤੇ ਸਾਰਾ ਸੀਜ਼ਨ ਲੰਘ ਗਿਆ। ਤਾਂ ਇੱਕ ਵੱਡੀ ਗੱਲ ਇਹ ਹੈ ਵੀ ਮਜ਼ਦੂਰ ਭਰਾ ਤੇ ਸੀਜ਼ਨ ਲੰਘਿਆ ਬਹੁਤ ਔਖਾ ਹੋ ਜਾਂਦਾ, ਤੁਹਾਨੂੰ ਵੀ ਪਤਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਹੀ ਨਾਮ, ਪਿੰਡ ਦਾ ਨਾਮ ਦੱਸਿਓ।
ਆਪਣਾ ਨਾਮ ਬੇਗਾ ਰਾਮ ਜੀ।
ਅੱਛਾ ਜੀ, ਪਿੰਡ ਜੀ?
ਪਿੰਡ himmatpura.
himmatpura.
ਹਾਂਜੀ।
ਤਾਂ ਜੀ ਤੁਹਾਡੇ ਨਾਲ ਜਿੱਦਾਂ ਇਹ ਹਾਦਸਾ ਹੁੰਦਾ, ਉਸ ਦਿਨ ਤੁਸੀਂ ਖੇਤ ਦੇ ਵਿੱਚ ਮਜ਼ਦੂਰੀ ਕਰਨ ਗਏ ਹੋਏ ਸੀ?
ਮਜ਼ਦੂਰੀ ਕਰਨ ਜਾਣਾ ਸੀ ਜੀ।
ਜਾਣਾ ਸੀ?
ਹਾਂਜੀ।
ਪਹੁੰਚੇ ਸੀ, ਸਵੇਰ ਦਾ ਟਾਈਮ ਸੀ?
ਹਾਂ, ਸੁਬਹ ਦਾ ਟਾਈਮ ਸੀ।
ਅੱਛਾ ਜੀ, ਤਾਂ ਜਿੱਦਾਂ ਅਸੀਂ ਇਹ ਵੀਡੀਓ ਦੇਖੀ ਉਸ ਦਿਨ ਤਾਂ ਤੁਹਾਡਾ ਬਹੁਤ ਬੁਰਾ ਹਾਲ ਸੀ, ਹੈ ਨਾ?
ਹਾਂਜੀ।
ਕਿੱਥੇ ਕਿੱਥੇ ਜ਼ਖਮ ਦਿੱਤੇ ਜੀ?
ਆਹ ਦੇਖੋ, ਆਹ ਉਂਗਲ ਖਾ ਗਏ ਜੀ।
ਅੱਛਾ ਜੀ, ਇੱਕ ਐਸ ਉਂਗਲ ਤੇ ਸੱਟ ਆ?
ਆਹ, ਹਾਂ ਹਾਂ, ਆਹ ਉਂਗਲ ਇੱਥੋਂ ਟੇਕ ਕਰ ਗਏ, ਆਹ ਉਂਗਲ ਖਾ ਗਏ ਜੀ ਇੱਕ।
ਅੱਛਾ ਜੀ। ਅੱਛਾ ਜੀ।
ਚੀਜ਼ੀ ਛੱਡ ਗਏ।
ਅੱਛਾ ਜੀ।
ਆਹ ਉਂਗਲ ਕਰ ਕਰ ਗਏ।
ਅੱਛਾ ਜੀ।
ਆਹ ਅੰਗੂਠਾ ਪਾੜ ਗਏ।
ਅੱਛਾ ਜੀ, ਕਿੰਨੇ ਕੁ ਟਾਈਮ ਦਾ ਸਮਾਂ ਸੀਗਾ ਜੀ ਉਦੋਂ?
ਸਮਾਂ ਜੀ 9 ਦਾ ਟਾਈਮ ਦਾ ਸੀਗਾ।
9 ਦਾ।
9 ਦਾ।
ਫਿਰ ਤੁਸੀਂ ਘਰ-ਬਾਰ ਕਿਵੇਂ ਫੋਨ ਕੀਤਾ ਵੀ ਘਰੋਂ ਆਏ, ਜਾਂ ਤੁਸੀਂ ਇਕੱਲੇ ਸੀ ਉੱਥੇ?
ਕਿਸੇ ਨੂੰ ਇਕੱਲੇ ਹੀ ਸੀ ਜੀ, ਫੋਨ ਮੈਂ ਕਿਹਨੂੰ ਕਰਨਾ ਸੀਗਾ।
ਅੱਛਾ, ਫੋਨ ਹੈ ਨਹੀਂ ਸੀ ਕੋਲ?
ਫੋਨ ਸੀਗਾ, ਫੋਨ ਇਸ ਜੇਬ 'ਚੋਂ ਨਿਕਲਿਆ ਨਹੀਂ।
ਨਿਕਲਿਆ ਨਹੀਂ, ਇੰਨੇ ਉਹਨੇ ਅਟੈਕ ਕਰਤਾ।
ਇੰਨਾ ਟੇਕ ਕਰਤਾ, ਜੇਬ 'ਚ ਫੋਨ ਨਿਕਲਦਾ ਨਹੀਂ ਸੀਗਾ।
ਅੱਛਾ, ਇੰਨੇ ਜ਼ਿਆਦਾ suar ਹੋਏ ਪਏ ਆ ਪਿੰਡ ਦੇ ਵਿੱਚ?
ਬਹੁਤ ਜ਼ਿਆਦਾ suar.
ਅੱਛਾ ਜੀ, ਫਿਰ ਕੋਈ ਜੀਵ ਰਕਸ਼ਾ ਵਾਲਿਆਂ ਨੇ ਪਹੁੰਚਿਆ ਇੱਥੇ ਵੀ ਤੁਹਾਡੀ ਮਦਦ ਕੀਤੀ ਇਸ ਦੇ ਪਿੱਛੇ ਵੀ ਆ ਇੰਨਾ ਅਟੈਕ ਹੋਇਆ?
ਇੱਥੇ ਕੋਈ ਨਹੀਂ ਪਹੁੰਚਿਆ ਜੀ ਰੋਸੀ ਵਾਲਾ।
ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਇਹ ਜੀ ਕੋਈ ਮਦਦ।
ਸੁਣਨ ਦੇ ਵਿੱਚ ਆਇਆ ਵੀ ਤੁਹਾਡੇ ਤੋਂ ਬਾਅਦ ਇੱਕ ਲੇਡੀ ਨੂੰ ਵੀ suar ਨੇ ਅਟੈਕ ਕੀਤਾ, ਉਹਨਾਂ ਨੂੰ ਵੀ ਕੱਟਿਆ ਮਾੜਾ ਮੋਟਾ?
ਹਾਂ, ਉਹ ਘਾਹ ਪੱਟਦੀ ਸੀ, ਉਹਦੇ ਭੱਜ ਕੇ ਕੋਲ ਗਿਆ ਨਾ ਜਦੋਂ ਕੋਈ ਦੰਦ ਦੁੰਦ ਮਾੜਾ ਮੋਟਾ ਹਿੱਲ ਗਿਆ ਉਹਦਾ।
ਅੱਛਾ ਜੀ, ਉਹਨਾਂ ਤੇ ਵੀ ਅਟੈਕ ਕੀਤਾ?
ਹਾਂ, ਮਾੜਾ ਮੋਟਾ ਕੀਤਾ।
ਤਾਂ ਫਿਰ ਤਾਂ ਜੀ ਪਿੰਡ ਦੇ ਵਿੱਚ ਪੂਰਾ ਦਹਿਸ਼ਤ ਬਣੀ, ਮਾਹੌਲ ਹੀ ਖਰਾਬ ਹੋ ਗਿਆ ਨਾ।
ਮਾਹੌਲ ਹੀ ਖਰਾਬ ਹੋ ਗਿਆ।
ਤਾਂ ਫਿਰ ਤੁਹਾਡਾ ਤਾਂ ਸੀਜ਼ਨ ਦਾ ਸਮਾਂ ਸੀ।
ਹਾਂ।
ਮਜ਼ਦੂਰੀ ਸਾਰਾ ਸੀਜ਼ਨ ਲੰਘ ਗਿਆ।
ਸਾਰਾ ਸੀਜ਼ਨ ਲੰਘ ਗਿਆ।
ਆਹੀ ਸਮਾਂ ਆਉਂਦਾ ਇੱਕ ਮਜ਼ਦੂਰ ਭਰਾ ਦੇ ਕੰਮ ਕਰਨ ਦਾ।
ਹਾਂ ਹਾਂ, ਕੰਮ ਕਰਨ ਦਾ ਆਹੀ ਸੀਜ਼ਨ ਆਉਂਦਾ, ਇਹਦੇ ਵਿੱਚ ਦਿਹਾੜੀ ਹੁੰਦੀ ਹੈ ਕੋਈ 500-700 ਰੁਪਈਆ।
ਤੇ
ਆਹ ਸੀਜ਼ਨ ਟੱਪ ਗਿਆ ਬਸ।
ਇਹ ਲੰਘ ਗਿਆ, ਦੁੱਖ ਹੈ ਇਸ ਗੱਲ ਦਾ। ਬਾਕੀ ਅਸੀਂ ਆ ਕੇ ਦੇਖਿਆ ਜੀ, ਬਹੁਤ ਮਿਹਨਤੀ ਪਰਿਵਾਰ ਹੈ। ਤਾਂ ਫਿਰ ਜਦੋਂ ਮਦਦ ਲਈ ਪਿੰਡ ਵਾਲੇ ਗਏ ਉਦੋਂ ਕੀ ਮਾਹੌਲ ਸੀਗਾ ਉੱਥੇ ਮੌਕੇ ਦਾ ਤੁਹਾਡਾ? ਤੁਹਾਨੂੰ ਸੁਰਤ ਸੀਗੀ ਉਦੋਂ?
ਪਿੰਡ ਵਾਲੇ ਗਏ ਨਹੀਂ ਮੇਰੇ ਕੋਲ, ਮੈਂ ਤਾਂ ਤੁਰ ਕੇ ਗਿਆ ਨਹੀਂ 5 ਕਿੱਲੇ ਆਏ।
ਅੱਛਾ, ਤੁਹਾਨੂੰ ਜਦੋਂ ਸੂਰ ਖਾ ਜਾਂਦਾ?
ਹਾਂ, ਮੈਂ ਤਾਂ 5 ਕਿੱਲੇ ਤੁਰ ਕੇ ਗਿਆ ਹਾਂ।
ਫਿਰ ਤੁਸੀਂ ਖੁਦ ਆਪ ਤੁਰ ਕੇ ਗਏ ਹੋ?
ਆਪ ਤੁਰ ਕੇ ਗਿਆ 5 ਕਿੱਲੇ।
ਤੁਹਾਡੇ ਕੋਲੇ ਕੋਈ ਨਹੀਂ ਪਹੁੰਚਦਾ?
ਕੋਈ ਨਹੀਂ ਪਹੁੰਚਦਾ ਸੀ ਉਦੋਂ।
ਅੱਛਾ, ਫਿਰ ਤਾਂ ਦੋਸਤੋ ਦੇਖ ਸਕਦੇ ਹੋ ਜੀ ਕੀ ਹੈ ਨਾ ਬੰਦੇ ਤੇ ਬੀਤਿਆ ਹੋਊ ਉਸ ਸਮੇਂ ਦੇ ਵਿੱਚ। ਤਾਂ ਫਿਰ ਤੁਸੀਂ ਘਰ ਆਏ?
ਘਰ ਨਹੀਂ ਆਏ, ਫਿਰ ਉਹ ਆਹ ਰੋਡ ਲੱਗਦੀ, ਰੋਡ 'ਤੇ ਆ ਗਏ ਸੀ।
ਅੱਛਾ ਜੀ, ਰੋਡ ਤੋਂ?
ਹਾਂ, ਸੰਗਰੀਆ ਰੋਡ ਲੱਗਦੀ ਹੈ, ਉੱਥੇ ਰੋਡ 'ਤੇ ਤਾਂ ਆਪਦੇ ਬੰਦੇ ਹੁੰਦੇ ਆ ਪਿੰਡ ਦੇ।
ਅੱਛਾ ਜੀ, ਹਾਂਜੀ।
ਉਹਨਾਂ ਨੇ ਫੋਨ ਫੋਨ ਕਰਕੇ ਐਂਬੂਲੈਂਸ ਸਦਾ ਲਈ, ਡਾਕਟਰੀ ਸਦਾ ਲਿਆ।
ਅੱਛਾ ਜੀ। ਅੱਛਾ ਜੀ, ਤਾਂ ਤੁਹਾਨੂੰ ਸਰਕਾਰੀ ਹਸਪੀਟਲ ਦੇ ਵਿੱਚ ਲੈ ਜਾਂਦੇ ਆ? ਕਿਹੜੇ ਪਿੰਡ?
ਹਾਂ, ਲੈ ਜਾਂਦੇ ਆ ਸੀਤੋ।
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 ਤਾਂ ਫਿਰ ਤੁਹਾਨੂੰ ਹਸਪੀਟਲ ਦੇ ਵਿੱਚ ਕਿਵੇਂ ਟਰੀਟਮੈਂਟ ਮਿਲਦਾ ਹੈ?
ਸੀਤੋ ਆਹ ਟਾਂਕੇ ਟੂੰਕੇ ਲਾਤੇ ਜੀ, ਪੱਟੀਆਂ ਕਰਤੀਆਂ ਸੀ।
ਅੱਛਾ ਜੀ। ਹੂੰ।
ਉਹ ਆਂਹਦੇ ਵੀ ਹੱਡੀਆਂ ਚੈੱਕ ਅਬੋਹਰ ਵਾਲਾ ਡਾਕਟਰ ਕਰੂਗਾ।
ਅੱਛਾ ਜੀ।
ਚੈੱਕ ਹੱਡੀਆਂ ਵਾਲਾ ਡਾਕਟਰ ਨਹੀਂ ਸੀ।
ਫਿਰ ਚੈੱਕ ਨਹੀਂ ਕੀਤੀਆਂ?
ਹਾਂ, ਚੈੱਕ ਅਬੋਹਰ ਕਰਵਾ ਕੇ ਕਰਵਾਈਆਂ ਫਿਰ।
ਉੱਥੋਂ ਕਰਵਾਈਆਂ?
ਹਾਂ, ਅਬੋਹਰ।
ਪ੍ਰਾਈਵੇਟ ਹਸਪੀਟਲ ਚੋਂ?
ਨਾ ਨਾ, ਸਰਕਾਰੀ, ਸਰਕਾਰੀ ਚੋਂ ਹੀ।
ਸਰਕਾਰੀ ਚੋਂ? ਅੱਛਾ ਜੀ। ਇੱਕ ਵੱਡੀ ਗੱਲ ਸਾਨੂੰ ਇਹ ਲੱਗੀ, ਅਸੀਂ ਜਦੋਂ ਬੈਠੇ ਸੀ ਇੱਥੇ ਬਾਈ ਜੀ ਨੇ ਇਹ ਗੱਲ ਕਹੀ, ਕਹਿੰਦਾ ਵੀ ਮੈਂ ਪਿੰਡਾਂ ਦੇ ਵਿੱਚੋਂ ਤਾਂ ਮੈਂ ਕੁਛ ਮਦਦ ਨਹੀਂ ਚਾਹੁੰਦਾ, ਜੇਕਰ ਕੋਈ ਬਾਹਰ ਬੈਠਾ ਹੈ ਦਾਨੀ ਵੀਰ, ਕੋਈ ਮਜ਼ਦੂਰ ਭਰਾ ਨੂੰ ਦੇਖ ਕੇ ਵੀ ਐਡੀ ਜ਼ਿਆਦਾ ਸੱਟ ਫੇਟ ਵੱਜ ਗਈ ਹੈ ਤੇ ਜਿਹੜਾ ਸੀਜ਼ਨ ਸਾਰਾ ਰੁਲ ਗਿਆ ਕੰਮ ਧੰਦੇ ਵਾਲਾ, ਤੁਸੀਂ ਬਾਹਰ ਤੋਂ ਕੋਈ ਮਦਦ ਕਰਨਾ ਚਾਹੁੰਦੇ ਹੋ ਤਾਂ ਉਹ ਤਾਂ ਮਦਦ ਲੈ ਸਕਦੇ ਹੋ ਨਾ ਜੀ?
ਹਾਂਜੀ।
ਪਿੰਡਾਂ ਚੋਂ ਨਹੀਂ ਲੈਣੀ ਤੁਸੀਂ ਕਿਹਾ?
ਨਾ, ਪਿੰਡ ਚੋਂ ਨਹੀਂ ਲੈਣੀ।
ਆਪਾਂ ਬੈਠੇ ਸੀਗੇ ਪਿੰਡ ਹਿੰਮਤਪੁਰੇ ਦੇ ਵਿੱਚ, ਜਿਹੜੀ ਉਹਦੇ ਵੀਡੀਓ ਵਾਇਰਲ ਹੋਈ ਸੀ, ਉਸ ਘਟਨਾ ਨੂੰ ਆਪਾਂ ਤੁਹਾਡੇ ਤਾਈਂ ਪੂਰਾ ਰੂਬਰੂ ਕਰਵਾਇਆ ਵੀ ਬਾਈ ਜੀ ਇਦਾਂ ਕਰਕੇ ਦਿਨ ਦਿਨ ਦੇ ਮਾਹੌਲ ਹੀ ਇੱਥੇ ਖਰਾਬ ਹੋਇਆ ਪਿਆ ਇੰਨਾ ਵੀ ਸੂਰਾਂ ਦਾ, ਜਾਨਵਰਾਂ ਦਾ ਇੰਨਾ ਜ਼ਿਆਦਾ ਅਟੈਕ ਦਾ ਉਹ ਬਣਿਆ ਪਿਆ ਮਾਹੌਲ ਤੇ, ਪਰ ਹਜੇ ਕੋਈ ਵਣ ਵਿਭਾਗ ਵਾਲਾ ਇਸ ਬਾਰੇ ਕੋਈ ਸੰਚੇਤ ਨਹੀਂਗਾ, ਕੋਈ ਇਸ ਪਿੰਡ ਦੀ ਮਦਦ ਨਹੀਂ ਕਰ ਰਿਹਾ ਵੀ ਦਿਨਾਂ ਦੇ ਵਿੱਚ ਇੰਨੇ ਇਹ ਤਾਂ ਮੰਨ ਲਓ ਵੀ ਜੇਕਰ ਸਕੂਲ ਵੀ ਬੱਚੇ ਵਗੈਰਾ ਜਾਂਦੇ ਆ ਨਾ ਜੀ ਪੈਦਲ, ਉਹਨਾਂ ਨੂੰ ਤਾਂ ਬਹੁਤ ਵੱਡਾ ਰਿਸਕ ਹੈ।
ਹਾਂ, ਹਾਂ, ਰਿਸਕ ਹੀ ਹੈ ਜੀ।
ਤਾਂ ਤੁਸੀਂ ਹਾਂਜੀ, ਇਹ ਤਾਂ ਵੱਡੀ ਉਮਰ ਸੀ, ਚਲੋ ਤੁਸੀਂ ਸਹਾਰ ਗਏ ਤੇ ਬੱਚਾ ਤਾਂ ਦੇਖ ਕੇ ਦਹਿਲ ਸਕਦਾ।
ਹੂੰ। ਦਿਲ ਦਿਲ ਦਿੰਦਾ ਬੱਚਾ ਤਾਂ।
ਤੇ ਜਿਹੜਾ ਇਹ ਸਕਰੀਨਸ਼ਾਟ ਤੁਸੀਂ ਸਕਰੀਨ ਦੇ ਉੱਤੇ ਇੱਕ ਫੋਨਪੇ ਨੰਬਰ ਚੱਲਦਾ ਦੇਖੀ ਜਾਂਦੇ ਹੋ, ਬਾਹਰ ਬੈਠਾ ਕੋਈ ਦਾਨੀ ਵੀਰ ਕੋਈ ਮਦਦ ਜ਼ਰੂਰ ਕਰਿਓ। ਜੇਕਰ ਵੀ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਫੋਨਪੇ ਦੇ ਰਾਹੀਂ ਤੁਸੀਂ ਮਦਦ ਪਰਿਵਾਰ ਦੀ ਕਰ ਸਕਦੇ ਹੋ। ਤਾਂ ਆਪਾਂ ਤਾਂ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਵੀਰ ਮਦਦ ਕਰਿਓ ਤਾਂ ਕਿ ਬਈ ਜਿਹੜਾ ਕਿ ਇੱਕ ਗਰੀਬ ਬਾਈ ਦਾ ਸੀਜ਼ਨ ਰੁਲਿਆ, ਮਜ਼ਦੂਰ ਵੀਰ ਦਾ, ਤਾਂ ਉਹ ਸੀਜ਼ਨ ਬਈ ਬਾਈ ਨੂੰ ਐਂ ਨਾ ਲੱਗੇ ਵੀ ਮੇਰਾ ਸੀਜ਼ਨ ਰੁਲ ਗਿਆ, ਠੀਕ ਹੈ, ਮਹਿਸੂਸ ਨਾ ਹੋਵੇ। ਤਾਂ ਬਾਕੀ ਬਈ ਕਿਸਾਨ ਮਜ਼ਦੂਰ ਏਕਤਾ ਜਿਵੇਂ ਨਾਅਰਾ ਆਪਾਂ ਕਾਇਮ ਰੱਖਿਆ ਤੇ ਉਹ ਨਾਅਰੇ ਤੇ ਆਪਾਂ ਚੱਲ ਕੇ ਤੇ ਨਾਅਰੇ ਨੂੰ ਵੀ ਅੱਗੇ ਵੀ ਲੈ ਕੇ ਜਾਣਾ। ਤਾਂ ਵੀਡੀਓ ਦੀ ਕਰਦੇ ਹਾਂ ਦੋਸਤੋ ਸਮਾਪਤੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।